ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ, ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ। ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ। ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ। ਮੇਰੇ ਪਿਆਰੇ ਜੀ ਸਤਿਗੁਰ ਬਾਜਾਂ ਵਾਲਿਆ, ਮੇਰੇ ਪਿਆਰੇ ਜੀ ਸਤਿਗੁਰ ਬਾਜਾਂ ਵਾਲਿਆ। ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ। ਮੇਰਾ ਜਨਮ ਲੇਖੇ ਦੇ ਵਿੱਚ ਲਾ ਲੈ ਸਤਿਗੁਰ ਬਾਜਾਂ ਵਾਲਿਆ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਕੀਜੈ। ਜੋ ਲੜੇ ਦੀਨ ਕੇ ਹੇਤ, ਸੋਈ ਸੂਰਾ ਸੋਈ ਸੂਰਾ ਸੋਈ ਸੂਰਾ ਜੀ, ਸੋਈ ਸੂਰਾ ਸੋਈ ਸੂਰਾ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਲੜਤੇ ਲੜਤੇ ਜੋ ਮਰੇ, ਐਸੀ ਮਰਣੀ ਜੋ ਮਰੇ, ਜੋ ਲੜੇ ਦੀਨ ਕੇ ਹੇਤ। ਸਿਰ ਤਲੀ ਤੇ ਰੱਖਣਾ ਪੈਂਦਾ, ਸਿਰ ਤਲੀ ਤੇ ਰੱਖਣਾ ਪੈਂਦਾ। ਜੋ ਪ੍ਰੇਮ ਦੀ ਗਲੀ ਚੋਂ ਲੰਘਦੇ, ਸਿਰ ਤਲੀ ਤੇ ਰੱਖਣਾ ਪੈਂਦਾ ਏ। ਸਿਰ ਤਲੀ ਤੇ ਰੱਖਣਾ ਪੈਂਦਾ ਏ, ਸਿਰ ਤਲੀ ਤੇ ਰੱਖਣਾ।